ਬਰਨਾਲਾ ਸ਼ਹਿਰ ਬਾਜ਼ਾਰ ਦੇ ਵਿੱਚ ਸਾਡੇ ਨਾਲ ਦੁਕਾਨਦਾਰ ਵੀਰ ਮੌਜੂਦ ਹੈਗਾ ਤੇ ਆਪਾਂ ਗੱਲਬਾਤ ਕਰਦੇ ਹਾਂ। ਗੁਰਦੀਪ ਸਿੰਘ ਬਾਠ ਦਾ ਵੀ ਇਕੱਠ ਦੇਖਿਆ ਤੇ ਕੁਲਦੀਪ ਸਿੰਘ ਕਾਲੇ ਦਾ ਜਿਹੜਾ ਇਕੱਠ ਵੀ ਇੱਥੋਂ ਦੀ ਹੁਣ ਲੰਘ ਕੇ ਗਿਆ, ਕਾਫਲਾ ਬੜਾ ਲੰਘ ਕੇ ਗਿਆ। ਗੱਲਬਾਤ ਕਰਦੇ ਹਾਂ ਕਿ ਦੁਕਾਨਦਾਰਾਂ ਦਾ ਕੀ ਕਹਿਣਾ। ਹਾਂਜੀ ਵੀਰੇ, ਕਿਵੇਂ ਲੱਗਦਾ ਤੁਹਾਨੂੰ ਬਰਨਾਲੇ ਦਾ ਮਾਹੌਲ ਜਿਹੜਾ?
ਹਾਲੇ ਤਾਂ ਗਰਮਾਇਆ ਹੋਇਆ ਜੀ ਪੂਰਾ। ਦੇਖੋ ਵੋਟਾਂ 'ਚ ਹੁਣ ਕੀ ਬਣਦਾ ਜੀ। ਹਾਂਜੀ ਹਾਂਜੀ।
ਤੇ ਤੁਸੀਂ ਕਾਫਲੇ ਦੇਖੇ ਨੇ, ਗੁਰਦੀਪ ਬਾਠ ਦਾ ਕਾਫਲਾ ਵੀ ਦੇਖਿਆ, ਕੁਲਦੀਪ ਸਿੰਘ ਕਾਲੇ ਦਾ ਵੀ ਦੇਖਿਆ ਤੇ ਬਾਕੀ ਕੈਂਡੀਡੇਟ ਦਾ ਹਾਲੇ ਤੱਕ ਕਾਫਲਾ ਕੋਈ ਆਇਆ ਹੀ ਨਹੀਂ ਹੈ ਨਾ?
ਹਾਂਜੀ ਹਾਂਜੀ।
ਤੇ ਕੀ ਲੱਗ ਰਿਹਾ, ਜਿੱਤ ਕਿੱਦੀ ਲੱਗ ਰਹੀ ਹੈ?
ਦੇਖਿਆ ਜਾਵੇ ਤਾਂ ਬਾਠ ਦਾ ਅੱਗੇ ਚੱਲ ਰਿਹਾ ਜੀ ਹਾਲੇ ਤਾਂ ਕੰਮ।
ਅੱਛਾ, ਗੁਰਦੀਪ ਬਾਠ ਅੱਗੇ ਜਾ ਰਿਹਾ।
ਹਾਂਜੀ, ਰਸ਼ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ।
ਬਹੁਤ ਲੱਗਿਆ ਹੋਇਆ।
ਜ਼ੋਰ ਤਾਂ ਲੱਗਿਆ ਹੋਇਆ ਜੀ, ਬਾਕੀ ਦੇਖੋ ਹਾਲੇ ਕੀ ਬਣਦਾ ਜੀ ਵੋਟਾਂ ਦਾ।
ਠੀਕ ਹੈ। ਅਸਾ ਗੁਰਦੀਪ ਬਾਠ ਆਮ ਆਦਮੀ ਪਾਰਟੀ ਟਿਕਟ ਦੀ ਦਾਅਵੇਦਾਰੀ ਕਰਦਾ ਸੀ, ਉੱਥੇ ਹੁਣ ਟਿਕਟ ਨਹੀਂ ਦਿੱਤੀ ਗਈ, ਉਹਦਾ ਤੁਸੀਂ ਕਿੱਦਾਂ ਦੇਖ ਰਹੇ ਹੋ?
ਇਹ ਤਾਂ ਸਰ ਹੁਣ ਵੋਟਾਂ ਦੇ ਰਿਜ਼ਲਟ ਤੋਂ ਹੀ ਪਤਾ ਲੱਗੂ, ਇਹ ਹਲੇ ਐਵੇਂ ਕੁਝ ਵੀ ਜੱਜਮੈਂਟ ਨਹੀਂ ਹੈਗੀ ਜੀ।
ਨਹੀਂ, ਮੰਨ ਲਓ ਗੁਰਦੀਪ ਬਾਠ ਆਮ ਆਦਮੀ ਪਾਰਟੀ ਟਿਕਟ ਦਾ ਦਾਅਵਾ ਕਰਦਾ ਸੀ, ਉਹਨਾਂ ਨੇ ਹਰਿੰਦਰ ਧਾਲੀਵਾਲ ਨੂੰ ਟਿਕਟ ਦਿੱਤੀ ਗਈ ਆ, ਤਾਂ ਤੁਸੀਂ ਕਿੱਦਾਂ ਦੇਖ ਰਹੇ ਹੋ, ਕੌਣ ਹੱਕਦਾਰ ਸੀਗਾ ਵੋਟ ਦੇ ਵਿੱਚ ਬਰਨਾਲੇ ਤੋਂ ਜੀ?
ਇਹ ਤਾਂ ਜੀ ਆਪਾਂ ਕੁਝ ਨਹੀਂ ਕਹਿ ਸਕਦੇ, ਰਾਜਨੀਤੀ ਹੈ ਜੀ ਇਹ ਤਾਂ, ਆਪਾਂ ਨੂੰ ਕੁਝ ਨਹੀਂ ਕਹਿ ਸਕਦੇ ਇਹ ਚੀਜ਼ ਤੇ।
ਜ਼ੋਰ ਤਾਂ ਸਾਰਿਆਂ ਦਾ ਲੱਗਿਆ ਹੋਇਆ ਜੀ।
ਠੀਕ ਹੈ।
ਬਾਕੀ ਦੇਖੋ ਕਿਹਦਾ ਬਣਦਾ ਰਿਜ਼ਲਟ ਜੀ।
ਤੁਸੀਂ ਕੁਲਦੀਪ ਕਾਲੇ ਦਾ ਇਕੱਠ ਵੀ ਦੇਖਿਆ, ਲੋਕ ਪੈਦਲ ਮਾਰਚ ਕਰ ਰਹੇ ਨੇ।
ਬਾਕੀ ਪੈਦਲ ਮਾਰਚ ਤਾਂ ਹੀ ਸਾਰੇ ਹੀ ਆਏ ਨੇ, ਪਰ ਮੁਕਾਬਲਾ ਜ਼ੋਰ ਸ਼ੋਰ ਦਾ ਸਾਰਿਆਂ ਦੇ।
ਮਤਲਬ ਇੰਨਾ ਸੌਖਾ ਜਿੱਤਣਾ ਨਹੀਂ ਹੈਗਾ।
ਹਾਲੇ ਆਪਾਂ ਕੁਝ ਨਹੀਂ ਪ੍ਰੈਡਿਕਟ ਕਰ ਸਕਦੇ, ਕਿਉਂਕਿ ਹਰੇਕ ਦਾ ਰੈਲੀ ਹੈ ਜਿਹੜੀ ਪੂਰੀ ਜ਼ੋਰਦਾਰ ਹੈ, ਸਾਰੇ ਲੋਕ ਆਏ ਹੋਏ ਨੇ। ਆਪਾਂ ਕੁਝ ਪ੍ਰੈਡਿਕਟ ਨਹੀਂ ਕਰ ਸਕਦੇ ਵੀ ਕਿਹੜਾ ਜਿੱਤੂਗਾ, ਕਿਹੜਾ ਹਾਰੂਗਾ।
ਆਪਾਂ ਗੱਲ ਕਰੀਏ ਤਾਂ ਲੋਕਾਂ ਜਿਹੜੇ ਵੱਡੀ ਗਿਣਤੀ ਇਕੱਠ ਬਾਹਰੋਂ ਵੀ ਬੁਲਾਇਆ ਜਾਂਦਾ।
ਬਾਹਰੋਂ ਹੀ ਮੋਸਟਲੀ ਅੱਜ ਲੋਕਲ ਬੰਦੇ ਨੇ।
ਬਾਹਰ ਨਾਲ ਜੀ?
ਬਾਹਰਲਾ ਮੈਂ ਜਿਹੜੀਆਂ ਗੱਡੀਆਂ ਦੇਖੀਆਂ, ਨੰਬਰ ਬਾਹਰਲੇ ਨੇ, ਪਰ ਵਿੱਚ ਲੋਕ ਲੋਕਲ ਬੈਠੇ ਨੇ। ਹਾਂ ਜੀ, ਸਾਰਿਆਂ ਦਾ ਜੋਰਾਂ ਸ਼ੋਰਾਂ ਨਾਲ ਲੱਗਿਆ ਹੋਇਆ ਜ਼ੋਰ। ਬਾਕੀ ਦੇਖੋ ਨਤੀਜਾ 20 ਤਰੀਕ ਨੂੰ ਕੀ ਬਣਦਾ।
ਤੁਸੀਂ ਪਿਛਲੇ 2.5 ਸਾਲਾਂ ਦੇ ਵਿੱਚ ਕਾਰਜਕਾਰੀ ਕਿੱਦਾਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੀ? ਵਧੀਆ ਕੰਮ ਵਿਕਾਸ ਹੋਇਆ ਇੱਥੇ ਜੀ?
ਵਿਕਾਸ ਤਾਂ ਹੀ ਚੱਲ ਰਹੇ ਨੇ, ਬਾਕੀ ਜ਼ੋਰ ਲੱਗਿਆ ਹੋਇਆ ਸਾਰਿਆਂ ਦਾ ਜੀ। ਹੁਣ ਜਿਹੜਾ ਬੰਦਾ ਆਉਂਦਾ ਹੈ, ਵਿਕਾਸ ਤਾਂ ਉਹ ਪੂਰਾ ਜ਼ੋਰ ਲਾਉਂਦਾ ਜੀ। ਬਾਕੀ ਦੇਖੋ ਕੀ ਬਣਦਾ ਜੀ, ਹੁਣ 20 ਤਰੀਕ ਨੂੰ ਪਤਾ ਲੱਗੂਗਾ।
ਇਹ ਸੀਗੇ ਸਾਡੇ ਨਾਲ ਇੱਥੋਂ ਦੇ ਆਮ ਆਦਮੀ ਪਾਰਟੀ ਲੋਕ ਤੇ ਵੀ ਜਿਹੜਾ ਵੋਟ ਹੈ ਤੇ ਕਹਿੰਦੇ ਵੀ ਕਾਫਲਾ ਭਾਵੇਂ ਜਿੰਨਾ ਮਰਜ਼ੀ ਆ, ਪਰ 20 ਤਰੀਕ ਤੋਂ ਬਾਅਦ ਪਤਾ ਲੱਗੂਗਾ ਜਿਹੜੀ ਚੋਣ ਹੈ ਤੇ ਵੀ ਉਹ ਕਿੱਦਾਂ ਦੀ ਕੀ ਗੱਲਬਾਤ ਹੈਗੀ। ਤੇ ਸਾਡੇ ਨਾਲ ਆਮ ਲੋਕ ਵੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਵੀ ਇਸ ਵਿਊ ਨੂੰ ਲੈ ਕੇ ਕੀ ਕਹਿਣਾਗਾ। ਸਤਿ ਸ਼੍ਰੀ ਅਕਾਲ, ਕਿੱਦਾਂ ਜੀ?
ਕਿਵੇਂ ਬਾਈ, ਠੀਕ ਹੋ?
ਵਧੀਆ, ਹਾਂਜੀ।
ਹੋ ਠੀਕ ਠਾਕ ਬਾਈ? ਹਾਂਜੀ ਹਾਂਜੀ।
ਕਿਵੇਂ ਲੱਗ ਰਹੀ ਹੈ ਜਿੱਤ ਜੀ?
ਬਾਈ ਜੀ, ਕਾਲੇ ਢਿੱਲੋਂ ਦਾ ਓਕੇ ਆ, ਨੰਬਰ 1 ਆ ਬਾਈ ਕਾਲਾ ਢਿੱਲੋਂ। ਬਾਕੀ ਕਾਲਾ ਢਿੱਲੋਂ ਦੁੱਖ ਸੁੱਖ ਦਾ ਸਾਥੀ ਹਰ ਇੱਕ ਦੇ।
ਠੀਕ ਹੈ।
ਹਰ ਇੱਕ ਦੇ ਦੁੱਖ ਸੁੱਖ 'ਚ ਖੜਦਾ ਕਾਲਾ ਢਿੱਲੋਂ, ਓਕੇ ਆ ਬਾਈ ਜੀ।
ਤੁਸੀਂ ਕਿਹੜੇ ਜਗ੍ਹਾ ਤੋਂ ਆਏ ਹੋ?
ਅਸੀਂ ਬਾਈ ਬਰਨਾਲਾ ਲੋਕਲ ਤੋਂ ਬਾਈ, ਰਾਹੀ ਬਸਤੀ ਤੋਂ।
ਠੀਕ ਹੈ।
ਹਾਂਜੀ ਬਾਈ, ਕਾਲੇ ਢਿੱਲੋਂ ਨੂੰ ਪਾਉਣੀ ਅਸੀਂ, ਕਾਲਾ ਢਿੱਲੋਂ ਸਾਹਿਬ ਓਕੇ ਆ।
ਬਾਕੀ ਵੱਟ ਤੇ ਪਈ ਆ।
ਹਾਂ, ਵੱਟ ਤੇ ਬਾਈ ਕਾਲੇ ਢਿੱਲੋਂ ਦੀ।
ਓਕੇ ਜੀ। ਸਾਡੇ ਨਾਮ ਲੋਕ ਜੀ। ਹਾਂਜੀ ਬਾਪੂ ਜੀ। ਬਸ ਠੀਕ ਹੈ ਜੀ। ਇਹ ਸੀਗੇ ਸਿਮਰਨਜੀਤ ਮਾਨ ਵਾਲੇ ਵਿੱਚ ਆਏ ਸੀਗੇ ਜੀ ਤੇ ਇਹ ਵੀ ਹੋਰ ਵੀ ਸਾਰੇ ਪਾਰਟੀ ਦੇ ਅਲੱਗ-ਅਲੱਗ ਆਏ ਨੇਗੇ ਤੇ ਤੁਹਾਨੂੰ ਹੋਰ ਵੀ ਅਸੀਂ ਮਿਲਾਵਾਂਗੇ। ਜਿਹੜੇ ਇਕੱਠ ਹਜੇ ਰੁਕਣ ਦਾ ਨਾਂ ਨਹੀਂ ਲਿੱਤਾ ਗਿਆ ਜੀ। ਹਾਂਜੀ, ਤੁਸੀਂ ਵੱਡੀ ਗਿਣਤੀ ਜਿਹੜਾ ਇਕੱਠ ਆ ਦੇਖ ਸਕਦੇ ਹੋ ਤੇ ਕਾਫਲਾ ਜਿਹੜਾ ਹਜੇ ਕੇਵਲ ਕਾਲੇ ਢਿੱਲੋਂ ਦਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਵੱਡੀ ਗਿਣਤੀ ਅਜੇ ਵੀ ਜਿਹੜੇ ਲੋਕ ਨੇ ਉਹ ਇੱਥੋਂ ਦੀ ਲੰਘ ਰਹੇ ਨੇ ਜੀ।
ਆ ਜਾਓ ਜੀ, ਆ ਜਾਓ, ਲੰਘ ਜਾਓ ਜੀ, ਬਸ ਆ ਜਾਓ, ਥੋੜਾ ਕਰਿਓ ਅੱਗੇ ਜੀ। ਹਾਂਜੀ, ਕਿਵੇਂ ਦੇਖ ਰਹੇ ਹੋ? ਥੋੜਾ ਤੋਰੀ ਚੱਲੋ ਜੀ, ਥੋੜਾ ਤੋੜ ਲਓ, ਤੋੜ ਲਓ।
ਬਹੁਤ ਵਧੀਆ ਦੇਖ ਰਹੇ ਆ ਜੀ।
ਤੇ ਜੀ।
ਚੜਾਈ ਹੈ ਹਾਂਜੀ।
ਜਿੱਤ ਕਿੱਦਾਂ ਜੀ?
ਪੂਰੀ ਪੱਕੀ ਜਿੱਤ ਆ ਜੀ, 101%।
ਠੀਕ ਹੈ।
ਹਾਂਜੀ, ਕਾਂਗਰਸ ਪਾਰਟੀ ਦੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਮਲੌਦ ਤੋਂ ਜੀ, ਪੈਲ ਹਲਕਾ।
ਪੈਲ ਹਲਕੇ ਤੋਂ ਜੀ।
ਹਾਂਜੀ।
ਠੀਕ ਹੈ, ਤੇ ਤੁਸੀਂ ਅੱਜ ਲੋਕਾਂ ਨੂੰ ਦੇਖਿਆ ਕਿ ਬਰਨਾਲੇ ਵਿੱਚ ਬੜਾ ਉਤਸ਼ਾਹ ਲੋਕਾਂ ਦਾ ਜੀ।
ਹਾਂਜੀ, ਬਹੁਤ ਉਤਸ਼ਾਹ ਜੀ, ਬਹੁਤ ਬਹੁਤ ਉਤਸ਼ਾਹ ਤੇ ਜਿੱਤ ਵੀ ਪੱਕੀ ਆਈ ਜੀ।
ਹਾਂਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਤੁਹਾਨੂੰ ਅਸੀਂ ਉਹਨਾਂ ਸਾਰੇ ਲੋਕਾਂ ਦੇ ਵਿਊ ਦਵਾਏ ਨੇ। ਦੇਖਣਾ ਇਹ ਬਾਕੀ ਹੈ ਕਿ ਆਉਣ ਵਾਲੀ ਜਿਹੜੀ 20 ਤਰੀਕ ਹੈ, ਲੋਕ ਕਿਹਦੇ ਸਿਰ ਤੇ ਸਿਹਰਾ ਬੰਨਣਗੇ, ਕਿਹਨੂੰ ਜਿੱਤ ਦੇਣਗੇ, ਹਜੇ ਇਹ ਜਾਣਨਾ ਬਾਕੀ ਹੈ। ਭਾਵੇਂ ਰੋਡ ਸ਼ੋਅ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਕਾਫਲਾ ਦੇ ਰੂਪ ਵਿੱਚ ਤੁਹਾਨੂੰ ਦੇਖਿਆ ਜੀ।
20,000 ਤੋਂ ਪਲੱਸ ਕਾਲਾ ਢਿੱਲੋਂ ਜਿੱਤਣਗੇ ਜੀ।
ਠੀਕ ਹੈ ਜੀ।
20,000 ਪਲੱਸ।
ਤੇ ਤੁਸੀਂ ਕਾਫਲਾ ਦੇਖਿਆ ਜੀ, ਵੱਡੀ ਗਿਣਤੀ ਦੇ ਵਿੱਚ ਲੋਕ ਪੈਦਲ ਮਾਰਚ ਕੀਤੇ ਲੋਕਾਂ ਨੇ।
ਹਾਂਜੀ ਹਾਂ, ਬਹੁਤ 2 ਕਿਲੋਮੀਟਰ ਲੰਬਾ ਕਾਫਲਾ ਜੀ।
ਠੀਕ ਹੈ ਜੀ।
ਆਮ ਆਦਮੀ ਪਾਰਟੀ ਦਾ 100 ਬੰਦੇ ਦਾ ਸਿਰਫ ਇਕੱਠ ਦੀ ਮੁਕਾਬਲਾ ਕਾਂਗਰਸ ਤੇ ਆਪਣੇ ਆਜ਼ਾਦ ਉਮੀਦਵਾਰ ਜਿਹੜਾ ਗੁਰਦੀਪ ਬਾਠ, ਉਹਨਾਂ ਵਿਚਾਲੇ ਆ, ਪਰ ਫਿਰ ਵੀ ਬੜਤ ਬਹੁਤ ਆ ਕਾਂਗਰਸ ਪਾਰਟੀ ਦੀ।
ਠੀਕ ਹੈ ਜੀ। ਤੇ ਤੁਸੀਂ ਮਤਲਬ ਜਿਹੜੇ ਹੁਣ ਤੱਕ 2.5 ਸਾਲ ਨਿਕਲੇ ਨੇ ਜੀ, ਹਨਾ, ਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਨੂੰ ਕਿੱਦਾਂ ਦੇਖ ਰਹੇ ਹੋ?
ਲੋਕ ਨਿਰਾਸ਼ ਨੇ ਜੀ, ਹਰ ਇੱਕ ਵਰਗ ਨਿਰਾਸ਼ ਆ ਆਮ ਆਦਮੀ ਪਾਰਟੀ ਤੋਂ ਪੂਰਾ। ਇਹ ਜਿਮਨੀ ਚੋਣ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਰਵਾਨਾ ਹੋ ਰਹੀ ਹੈ 2027 ਦੇ ਵਿੱਚ। ਹਾਂਜੀ।
ਤੇ ਗੁਰਦੀਪ ਬਾਠ ਨੂੰ ਕਿੱਦਾਂ ਦੇਖ ਰਹੇ ਹੋ?
ਗੁਰਦੀਪ ਬਾਠ ਵੋਟ ਲੈ ਕੇ ਜਾਊ ਜੀ, ਵਧੀਆ ਲੈ ਕੇ ਜਾਊ, ਪਰ ਜਿੱਤਦਾ ਨਹੀਂ ਹੈਗਾ।
ਜਿੱਤਦਾ ਨਹੀਂ?
ਕਾਂਗਰਸ ਪਾਰਟੀ 20,000 ਪਲੱਸ ਲੀਡ ਨਾਲ ਬਰਨਾਲਾ ਸੀਟ ਜਿਮਨੀ ਚੋਣ ਜਿੱਤ ਕੇ ਜਾਊ ਜੀ।
ਤੇ ਕੇਵਲ ਢਿੱਲੋਂ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਨਹੀਂ, ਕੇਵਲ ਢਿੱਲੋਂ ਇੰਨਾ ਨਹੀਂ ਹੈਗਾ ਜੀ, ਬੀਜੇਪੀ ਦਾ ਵਿਰੋਧ ਆ ਪਿੰਡਾਂ ਦੇ ਵਿੱਚ। ਹਾਂਜੀ।
ਤੇ ਤੁਸੀਂ ਲੋਕਲ ਬਰਨਾਲੇ ਦੇ ਰਹਿਣ ਵਾਲੇ ਹੋ?
ਹਾਂਜੀ।
ਠੀਕ ਹੈ ਜੀ। ਇਹ ਸੀਗੇ ਵੀਰ ਸਾਡੇ ਨਾਲ, ਲੋਕਲ ਬਰਨਾਲੇ ਦੇ ਰਹਿਣ ਵਾਲੇ ਨੇ। ਇਹਨਾਂ ਨੇ ਵੀ ਆਪਣਾ ਵਿਊ ਦਿੱਤਾ ਗਿਆ ਕਿ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਡੀ ਲੀਡ ਦੇ ਨਾਲ 20,000 ਵੋਟ ਦੇ ਨਾਲ ਅੱਗੇ ਜਿੱਤੂਗਾ। ਦੇਖਣਾ ਇਹ ਬਾਕੀ ਹੈ ਕਿ ਆਉਣ ਵਾਲੀ 20 ਤਰੀਕ ਕਿਸ ਨੂੰ ਸਿਰ ਦਾ ਤਾਜ ਦੇਵੇਗੀ, ਕਿਸ ਨੂੰ ਬਰਨਾਲੇ ਦੀ ਕੋਠੀ ਜਿਹੜੀ ਕੁਰਸੀ ਆ ਬਰਨਾਲੇ ਦੇ ਐਮਐਲਏ ਦੀ ਜਿਹੜੀ ਉਹਨੂੰ ਨਸੀਬ ਹੋਊਗੀ। ਹਜੇ ਦੇਖਣਾ ਇਹ ਬਾਕੀ ਹੈ ਕਿ ਆਉਣ ਵਾਲੀ 20 ਤਰੀਕ ਕਿਸ ਨੂੰ ਮਿਲੇਗੀ। ਤੁਸੀਂ ਸਾਡੇ ਨਾਲ ਜੁੜੇ ਰਹੋ ਉਹ ਸਾਰੀਆਂ ਖਬਰਾਂ ਦੇਖਣ ਲਈ ਸੀ।